ਕਰਵਾਉਣ ਵਾਲੇ ਨੇ ਚੁਣਿਆ ਕਿ ਜਦਣ ਉਹ ਇਹ ਹਰਕਤ ਕਰੇ ਉਸ ਦੇ ਦਸਤਾਰ ਬੰਨੀ ਹੋਵੇ, ਦਾੜ੍ਹੀ ਰੱਖੀ ਹੋਵੇ ਤਾਂ ਕਿ ਉਹ ਸਿੱਖ ਲੱਗੇ। ਹਾਲਾਂਕਿ ਪਰਿਵਾਰ ਦਾ ਕਹਿਣਾ ਹੈ ਕਿ ਜਦੋਂ ਉਹ ਘਰੋਂ ਗਿਆ ਉਹ Clean Shave ਸੀ, ਮੋਨਾ ਸੀ।
ਦੁਬਈ 'ਚ ਰਿਹਾ ਬੰਦਾ ਇਹ। ਦੁਬਈ ਦੇ ਵਿੱਚੋਂ ਤੁਹਾਨੂੰ ਪਿੱਛੇ ਸਾਲਾਂ ਦੇ ਵਿੱਚ ਤੁਸੀਂ ਵੇਖ ਲਿਆ ਵੀ ਦੁਬਈ ਵਾਲਿਆਂ ਨੇ ਕੀ ਕੀਤਾ। ਇਹ ਵੀ ਬੰਦਾ ਦੁਬਈ ਤੋਂ ਤਿੰਨ ਸਾਲ ਕਿੱਥੇ ਰਿਹਾ, ਉਸ ਤੋਂ ਬਾਅਦ ਦਰਬਾਰ ਸਾਹਿਬ ਦੇ ਨੇੜੇ ਲੈ ਕੇ ਇਹਨੇ ਕਮਰਾ ਲਿਆ, ਆਪਦੇ ਪਰਿਵਾਰ ਨੂੰ ਨਹੀਂ ਦੱਸਿਆ।
ਜੀ
ਉਹਦੀ ਮਾਤਾ ਕੀ ਕਹਿ ਰਹੀ ਹੈ? ਉਹ ਕਹਿ ਰਹੀ ਵੀ ਸਾਨੂੰ ਸਟੇਟਸਾਂ ਤੋਂ ਪਤਾ ਲੱਗਾ ਵੀ ਇਹ ਪੰਜਾਬ ਦੇ ਵਿੱਚ ਆ ਗਿਆ। ਸਟੇਟਸ ਕੌਣ ਲਵਾ ਰਿਹਾ ਸੀ ਉਹਦੇ? ਪਹਿਲਾਂ ਤਾਂ ਐਡੀ ਪੌੜੀ ਇਹ ਬੰਦਾ ਇਕੱਲਾ ਚੱਕ ਕੇ ਨਹੀਂ ਲਿਆ ਸਕਦਾ, ਫਿਰ ਹਥੌੜਾ ਕਿੱਥੋਂ ਆਇਆ? ਉੱਥੇ ਜਿਹੜੀ ਅੱਗ ਮਚਾਈ ਉਹ ਸਮਾਨ ਕਿੱਥੋਂ ਆਇਆ? ਪਿੱਛੇ ਜੇ ਤੁਹਾਨੂੰ ਪਤਾ ਹੀ ਅੰਮ੍ਰਿਤਪਾਲ ਆਇਆ ਸੀ, ਉਹਦਾ ਇੱਕ ਬਿਆਨ ਹੁਣ ਵੀ ਵੀਡੀਓ ਚੱਲੀ ਜਾਂਦੀ, ਉਹਦੀ ਮੈਂ ਇੱਕ ਵੀਡੀਓ ਸੁਣੀ ਹੈ। ਉਹ ਕਹਿੰਦਾ ਜਦੋਂ ਸੰਵਿਧਾਨ ਲਾਗੂ ਕੀਤਾ ਜਾਂ ਸੰਵਿਧਾਨ ਬਣਾਇਆ ਤੇ ਸਿੱਖਾਂ ਨੂੰ ਤਾਂ ਬੁਲਾਇਆ ਹੀ ਨਹੀਂ। ਸਿੱਖਾਂ ਵਾਸਤੇ ਵੀ ਬਰਾਬਰ ਦਾ ਸਥਾਨ ਹੈ, ਸ੍ਰੀ ਸਾਹਿਬ ਦਾ ਵੀ ਵਿੱਚ ਜ਼ਿਕਰ ਆਉਂਦਾ ਸੰਵਿਧਾਨ ਦੇ ਵੀ ਕਿੰਨੇ ਫੁੱਟ ਦਾ ਸ੍ਰੀ ਸਾਹਿਬ ਅਸੀਂ ਪਾ ਸਕਦੇ ਹਾਂ ਸਿੱਖ।
ਜੀ
ਤੇ ਫਿਰ ਇਹ ਕਿਹੜੀ ਸੰਵਿਧਾਨ ਦੀਆਂ ਗੱਲਾਂ ਕਰਦੇ, ਅਸੀਂ ਸੰਵਿਧਾਨ ਨੂੰ ਮੰਨਦੇ ਨਹੀਂ। ਹੁਣ ਅੰਮ੍ਰਿਤਪਾਲ ਕਿਵੇਂ ਚੀਕਾਂ ਮਾਰੀ ਜਾਂਦਾ, ਕਹਿੰਦਾ ਸੀ ਜੀ ਠੇਕਾ ਲੈ ਲਿਆ ਸੀ ਸੰਵਿਧਾਨ ਦਾ।
ਹੂੰ
ਹੁਣ ਉਸੇ ਸੰਵਿਧਾਨ ਦੇ ਥੱਲੇ ਆ ਕੇ ਕੱਲ ਲਾਈਨਾਂ ਦੇ ਵਿੱਚ ਪੈ ਕੇ ਜੇਲ੍ਹ 'ਚ ਲੱਡੂ ਵੀ ਖਾਦੇ ਹੋਣਗੇ ਨਾ। ਇਹਨਾਂ ਦੇ ਤਾਂ ਕੋਈ ਚਲੋ ਇਲਜ਼ਾਮ ਹੀ ਹੈ, ਤੁਸੀਂ ਤਾਂ ਸ਼ਰੇਆਮ ਹੀ ਕਰਤਾ ਉੱਥੇ ਜਾ ਕੇ। ਜਿਹੜੇ ਦੇਸ਼ ਨੂੰ ਤੋੜਨ ਦੀ ਗੱਲ ਕਰਨਗੇ, ਅਸੀਂ ਬਿਲਕੁਲ ਗੱਲ ਨਹੀਂ ਕਰਦੇ।
ਭਾਜਪਾ ਦੇ ਵਿਜੇ ਸਾਂਪਲਾ ਬੋਲੇ ਤੇ ਐਸਜੀਪੀਸੀ ਤੇ ਅਕਾਲ ਤਖਤ ਕਾਰਵਾਈਆਂ ਕਰੇ। ਕੀ ਵਿਜੇ ਸਾਂਪਲਾ ਦਾ ਇਹ ਬਿਆਨ ਵੀ ਉਹੀ ਐਂਗਲ ਨੂੰ ਮੂਹਰੇ ਕਰਦਾ ਹੈ ਕਿ ਸਿੱਖ ਵਰਸਸ ਅੰਬੇਦਕਰ ਦੇ ਸਮਰਥਕ ਕਰ ਦਿਓ?
ਲੱਗਦਾ ਹੈ ਵੀ ਐਸਸੀ ਸਮਾਜ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਸਾਡੀ ਦਲਿਤ ਨੌਜਵਾਨੀ ਜਿਹੜੀ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਅਪੀਲ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਹੋਣ ਤੋਂ ਬਚਾਓ, ਕਿਉਂਕਿ ਇਹ ਜਿਹੜੀਆਂ ਏਜੰਸੀਆਂ ਜਾਂ ਕੋਈ ਵੀ ਲਾ ਲਓ, ਇਹ ਜਿਹੜੇ ਪੰਜਾਬ ਨੂੰ ਤਬਾਹ ਕਰਨ ਤੇ ਤੁਲੀਆਂ ਹੋਈਆਂ, ਕਿਉਂਕਿ ਪੰਜਾਬ ਹੀ ਇੱਕ ਸੂਰਬੀਰ ਸਟੇਟ ਹੈ, ਵੀ ਇਹ ਗਏ ਤਾਂ ਫਿਰ ਸਾਰਾ ਕੁਝ ਹੀ ਗਿਆ।
ਕੀ ਤੁਹਾਨੂੰ ਲੱਗਦਾ ਹੈ ਕਿ ਦੁਬਈ ਦੀ ਜਿਹੜੇ ਕਨੈਕਸ਼ਨ ਦੀ ਗੱਲ ਹੁੰਦੀ ਹੈ ਕਿ ਅੰਮ੍ਰਿਤਪਾਲ ਤੇ ਇਹ ਸ਼ਖਸ ਜਿਸ ਨੇ ਕਰਤੂਤ ਕੀਤੀ ਹੈ, ਇਹ ਇੱਕੋ ਵਿਚਾਰਧਾਰਾਵਾਂ ਤੋਂ ਜਾਂ ਇੱਕੋ ਜਗ੍ਹਾ ਤੋਂ ਤਿਆਰ ਕੀਤੇ ਗਏ ਹੋ ਸਕਦੇ?
ਜਿਹੜਾ ਬੰਦਾ ਸੰਵਿਧਾਨ ਨੂੰ ਨਹੀਂ ਮੰਨਦਾ ਉਸੇ ਦਾ ਕਾਰਨ ਹੈ। ਇੱਕ ਪਾਸੇ ਤਾਂ ਤੁਸੀਂ ਲੁੱਕ ਕੇ ਸਹੁੰ ਚੱਕੀ ਜਾ ਰਹੇ ਹੋ ਯਾਰ, ਦੂਸਰੇ ਪਾਸੇ ਕਹਿੰਦੇ ਇਸ ਸੰਵਿਧਾਨ ਨੂੰ ਮੰਨਦੇ ਨਹੀਂ।
ਹੂੰ
ਮੰਨਿਆ ਜਾਣਾ, ਮਨਾ ਲੈਣਗੇ, ਸਰਕਾਰ ਨੇ ਮਨਾਉਣਾ ਸੰਵਿਧਾਨ ਨੂੰ, ਆਉਂਦਾ ਮਨਾਉਣਾ ਮੰਨਿਆ ਜਾਣਾ। ਆ ਹੁਣ ਤੁਸੀਂ ਕਹਿੰਦੇ ਵੀ ਅਸੀਂ ਨਹੀਂ ਜਾਂਦੇ ਜੇਲ੍ਹ, ਕਿਉਂ ਗਏ? ਹਾਲੇ ਜਿਹੜੇ ਤੁਸੀਂ ਹੈਲੀਕਾਪਟਰ ਤੇ ਬੈਠਣਾ ਨਹੀਂ ਸੀ ਕਦੇ, ਸੋਚਿਆ ਵੀ ਨਹੀਂ ਸੀ ਮੰਤਰੀ ਬਾਜੇਕੇ ਵਾਲੇ ਨੇ, ਉਸ ਹੈਲੀਕਾਪਟਰ ਤੇ ਗਏ।
ਕੀ ਸਿੱਖਾਂ ਨੂੰ ਅੰਬੇਦਕਰ ਤੋਂ ਕੋਈ ਸਮੱਸਿਆ ਜਾਂ ਫਿਰ ਪਿੱਛੋਂ ਲਾਂਬੂ ਕੋਈ ਹੋਰ ਲਾਉਣ ਦੀ ਕੋਸ਼ਿਸ਼ ਕਰ ਰਿਹਾ?
ਦੇਖੋ ਜੀ, ਕਾਲੀਆਂ ਭੇਡਾਂ ਹਰੇਕ ਸਮਾਜ ਦੇ ਵਿੱਚ ਹੈਗੀਆਂ, ਅਸੀਂ ਮੰਨਦੇ ਸਾਡੇ ਵੀ ਹੈਗੀਆਂ, ਤੁਹਾਡੇ ਵੀ ਹੈਗੀਆਂ। ਤੁਹਾਡੇ ਤਾਂ ਪਹਿਲਾਂ ਤੁਸੀਂ ਤਾਂ ਦਿਖਾਈ ਚੁੱਕੇ ਹੋ ਤੁਹਾਡੀਆਂ ਕਾਲੀਆਂ ਭੇਡਾਂ, ਪਰ ਸਾਡੇ ਕਾਲੀ ਭੇਡ ਪਹਿਲੀ ਆ ਗਈ ਇਹ। ਤੇ ਇਹ ਕਾਲੀਆਂ ਭੇਡਾਂ ਜ਼ਰੂਰੀ ਨਹੀਂ ਵੀ ਵੀ ਆਪਦੇ ਉਹਦੇ ਤੇ ਚੱਲਦੀਆਂ, ਇਹ ਕਾਲੀਆਂ ਭੇਡਾਂ ਖਰੀਦੀਆਂ ਵੀ ਜਾ ਸਕਦੀਆਂ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਇੱਕ ਘਟਨਾ ਜਿਸ ਨੇ ਪੂਰੇ ਪੰਜਾਬ ਕੀ ਪੂਰੇ ਦੇਸ਼ ਦੇ ਵਿੱਚ ਇੱਕ ਮਸਲਾ ਭਖਾ ਦਿੱਤਾ ਹੈ। ਮਸਲਾ ਅਜਿਹਾ ਹੈ ਕਿ ਦੋ ਭਾਈਚਾਰਿਆਂ ਦੇ ਵਿਚਕਾਰ ਫੁੱਟ ਪੈ ਸਕਦੀ ਹੈ, ਪੰਜਾਬ ਦੀ ਦੇਸ਼ ਦੀ ਅਮਨ ਕਾਨੂੰਨ ਸਥਿਤੀ ਨੂੰ ਵੀ ਖਤਰਾ ਹੋ ਸਕਦਾ ਹੈ। ਬਾਬਾ ਸਾਹਿਬ ਅੰਬੇਦਕਰ ਦੀ ਸਟੈਚੂ ਨੂੰ ਲੈ ਕੇ, ਮੂਰਤੀ ਨੂੰ ਲੈ ਕੇ ਅਪਮਾਨ ਕੀਤਾ ਗਿਆ, ਜੋ ਕਿ ਸੋਸ਼ਲ ਮੀਡੀਆ ਉੱਤੇ ਵੀਡੀਓਜ਼ ਘੁੰਮੀਆਂ ਤੇ ਮੁੱਦਾ ਇਹ ਬਣਾਇਆ ਗਿਆ, ਟਾਈਟਲ ਇਹ ਪਏ ਕਿ ਇੱਕ ਸਿੱਖ ਨੇ ਅੰਬੇਦਕਰ ਸਾਹਿਬ ਦੀ ਮੂਰਤੀ ਦੀ ਜਿਹੜਾ ਕੀ ਹੈ ਬੇਇੱਜ਼ਤੀ ਕੀਤੀ ਹੈ, ਅਪਮਾਨ ਕੀਤਾ। ਕੀ ਸਿੱਖਾਂ ਨੂੰ ਅੰਬੇਦਕਰ ਤੋਂ ਕੋਈ ਸਮੱਸਿਆ ਜਾਂ ਫਿਰ ਪਿੱਛੋਂ ਲਾਂਬੂ ਕੋਈ ਹੋਰ ਲਾਉਣ ਦੀ ਕੋਸ਼ਿਸ਼ ਕਰ ਰਿਹਾ? ਇਹ ਸਵਾਲ ਹੈ, ਗੱਲਬਾਤ ਕਰਾਂਗੇ। ਮੇਰੇ ਨਾਲ ਚੌਧਰੀ ਕ੍ਰਿਸ਼ਨ ਲਾਲ ਜੀ ਜੁੜੇ ਨੇ, ਜੋ ਕਿ ਪੁਲਿਸ ਫੋਰਸ ਦੇ ਵਿੱਚ ਵੀ ਰਹੇ ਨੇ ਤੇ ਸਿਆਸੀ ਸਮਾਜਿਕ ਮਸਲਿਆਂ ਉੱਤੇ ਲਗਾਤਾਰ ਐਕਟਿਵ ਰਹਿੰਦੇ ਨੇ। ਗੱਲਬਾਤ ਕਰਦੇ ਹਾਂ। ਬਾਈ ਸਵਾਗਤ ਹੈ, ਸਭ ਤੋਂ ਪਹਿਲਾਂ ਤਾਂ welcome.
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਾਈ ਸਭ ਤੋਂ ਪਹਿਲਾਂ ਤਾਂ ਜਦੋਂ ਤੁਸੀਂ ਇਹ ਘਟਨਾ ਸੁਣੀ, ਜਿਵੇਂ ਇਹ ਘਟਨਾ ਪਹੁੰਚਾਈ ਗਈ ਲੋਕਾਂ ਤੱਕ, ਜਦੋਂ ਤੁਸੀਂ ਪਹਿਲੀ ਵਾਰ ਇਹ ਸੁਣਿਆ ਕਿ ਇੱਕ ਸਿੱਖ ਨੇ ਅੰਬੇਦਕਰ ਸਾਹਿਬ ਦੀ ਬੇਅਦਬੀ ਕਰਤੀ ਜਾਂ ਸਟੈਚੂ ਨੂੰ ਅਪਮਾਨਿਤ ਕੀਤਾ, ਤਾਂ ਕੀ ਆਇਆ ਜ਼ਿਹਨ ਦੇ ਵਿੱਚ? ਕੋਈ ਸਵਾਲ ਆਇਆ?
ਦੇਖੋ ਜੀ ਕਰਨ ਜੀ, ਪਹਿਲਾਂ ਤਾਂ ਸਵਾਲ ਬਹੁਤ ਵੱਡਾ ਹੈ ਕਿ ਇਹ ਜਿਹੜੀ ਘਟਨਾ ਹੋਈ ਹੈ ਇਹ ਛੱਬੀ ਸਤਾਈ ਚ ਕਿਉਂ ਹੋਈ ਹੈ? ਛੱਬੀ ਸਤਾਈ ਜਨਵਰੀ ਨੂੰ, ਕਿਉਂਕਿ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸਾਡਾ ਸੰਵਿਧਾਨ ਲਾਗੂ ਹੋਇਆ। ਕਿਹਨੇ ਕਰਵਾਇਆ? ਬਾਬਾ ਅੰਬੇਡਕਰ ਸਾਹਿਬ ਨੇ, ਜਿਨ੍ਹਾਂ ਨੇ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨਾਂ ਦੇ ਵਿੱਚ ਆਪ ਦੀ ਜਦੋਜਹਿਦ ਕਰਕੇ ਪਹਿਲਾਂ ਤਿਆਰ ਕਰਾਇਆ ਤੇ ਜਦੋਜਹਿਦ ਕਰਕੇ ਇਹਨੂੰ ਲਾਗੂ ਕਰਾਇਆ। ਇਹਦੀ ਤੇ ਸਮੱਸਿਆ ਕਿਹਨੂੰ ਹੈ? ਸਮੱਸਿਆ ਸਾਨੂੰ ਵੀ ਪਤਾ ਜਿਨ੍ਹਾਂ ਨੂੰ ਸਮੱਸਿਆ ਹੈਗੀ। ਫਿਰ ਇੱਕ ਸਿੱਖ ਦੀ ਗੱਲ ਹੋ ਗਈ, ਸਿੱਖ ਦੀ ਗੱਲ ਨਹੀਂ ਹੋਈ, ਉਹਦੇ ਵਿੱਚ ਪੁਲਿਸ ਜਿਹੜੀ ਇੰਟਰੋਗੇਸ਼ਨ ਕਰ ਰਹੀ ਸੀ ਜਾਂ ਤਸਦੀਕ ਕਰ ਰਹੀ, ਉਹਦੇ ਚ ਤਾਂ ਹੀ ਪਤਾ ਲੱਗਣਾ ਸੀ ਵੀ ਇਹ ਕਿਹੜੀ ਜਾਤੀ ਨਾਲ ਸੰਬੰਧਿਤ ਹੈ।
ਜੀ ਹੂੰ
ਹੁਣ ਇਹਨਾਂ ਨੇ ਪਾਤਾ ਜੀ, ਉਹ ਮੈਨੂੰ ਵੀ ਬਹੁਤ ਕਮੈਂਟ ਆਏ ਲੋਕਾਂ ਦੇ, ਲੋਕਾਂ ਦੇ ਮੈਸੇਜ ਵੀ ਆਏ ਆ ਵੀ ਹੁਣ ਤੁਸੀਂ ਬੋਲੋ ਐਸਸੀ ਕਮਿਊਨਿਟੀ ਦਾ। ਦੇਖੋ ਜੀ, ਕਾਲੀਆਂ ਭੇਡਾਂ ਹਰੇਕ ਸਮਾਜ ਦੇ ਵਿੱਚ ਹੈਗੀਆਂ, ਅਸੀਂ ਮੰਨਦੇ ਸਾਡੇ ਵੀ ਹੈਗੀਆਂ, ਤੁਹਾਡੇ ਵੀ ਹੈਗੀਆਂ। ਤੁਹਾਡੇ ਤਾਂ ਪਹਿਲਾਂ ਤੁਸੀਂ ਤਾਂ ਦਿਖਾਈ ਚੁੱਕੇ ਹੋ ਤੁਹਾਡੀਆਂ ਕਾਲੀਆਂ ਭੇਡਾਂ, ਪਰ ਸਾਡੇ ਕਾਲੀ ਭੇਡ ਪਹਿਲੀ ਆ ਗਈ ਇਹ। ਤੇ ਇਹ ਕਾਲੀਆਂ ਭੇਡਾਂ ਜ਼ਰੂਰੀ ਨਹੀਂ ਵੀ ਵੀ ਆਪਦੇ ਉਹਦੇ ਤੇ ਚੱਲਦੀਆਂ, ਇਹ ਕਾਲੀਆਂ ਭੇਡਾਂ ਖਰੀਦੀਆਂ ਵੀ ਜਾ ਸਕਦੀਆਂ।
ਜੀ ਬਾਈ ਸਵਾਲ ਤਾਂ ਇਹੀ ਖੜਾ ਹੁੰਦਾ ਨਾ ਕਿ ਕਿਉਂਕਿ ਪੁਲਿਸ ਨੇ ਕਿਹਾ ਕਿ ਅਸੀਂ ਤਫਤੀਸ਼ ਕਰ ਰਹੇ ਹਾਂ ਕਿ ਕਿਸ ਨੇ ਕਰਵਾਇਆ, ਕਿਉਂ ਕਰਵਾਇਆ, ਸਾਜ਼ਿਸ਼ ਕਿਸ ਦੀ ਹੈ, ਤਾਂ ਸਵਾਲ ਇਹ ਖੜਾ ਹੁੰਦਾ ਹੈ ਕਰਵਾਉਣ ਵਾਲੇ ਨੇ ਚੁਣਿਆ ਕਿ ਇੱਕ ਤਾਂ ਉਹ ਐਸਸੀ ਭਾਈਚਾਰੇ ਤੋਂ ਆਏ, ਕਰਵਾਉਣ ਵਾਲੇ ਨੇ ਚੁਣਿਆ ਕਿ ਜਦਣ ਉਹ ਇਹ ਹਰਕਤ ਕਰੇ ਉਸ ਦੇ ਦਸਤਾਰ ਬੰਨੀ ਹੋਵੇ, ਦਾੜ੍ਹੀ ਰੱਖੀ ਹੋਵੇ ਤਾਂ ਕਿ ਉਹ ਸਿੱਖ ਲੱਗੇ। ਹਾਲਾਂਕਿ ਪਰਿਵਾਰ ਦਾ ਕਹਿਣਾ ਕਿ ਜਦੋਂ ਉਹ ਘਰੋਂ ਗਿਆ ਉਹ Clean Shave ਸੀ, ਮੋਨਾ ਸੀ।
ਦੇਖੋ ਜੀ, ਇਹ ਉਸ ਟਾਈਮ ਹੁਣ ਦੁਬਈ 'ਚ ਰਿਹਾ ਬੰਦਾ, ਇਹ ਦੁਬਈ ਦੇ ਵਿੱਚੋਂ ਤੁਹਾਨੂੰ ਪਿੱਛੇ ਸਾਲਾਂ ਦੇ ਵਿੱਚ ਤੁਸੀਂ ਵੇਖ ਲਿਆ ਵੀ ਦੁਬਈ ਵਾਲਿਆਂ ਨੇ ਕੀ ਕੀਤਾ, ਪੰਜਾਬ ਨੂੰ ਤੋੜਨ ਦੀ ਗੱਲ ਕੀਤੀ ਉਹਨਾਂ ਨੇ। ਹਰੇਕ ਗੱਲ ਕੋਈ ਨੌਜਵਾਨੀ ਨੂੰ ਜਾਂ ਕੋਈ ਜਨਰਲ ਨੌਜਵਾਨੀ ਜਾਂ ਕੋਈ ਸਾਡੀ ਐਸੀ ਕਮਿਊਨਿਟੀ, ਉਹਨਾਂ ਨੇ ਤੋੜਨ ਦੀ ਗੱਲ ਕੀਤੀ ਹੈ। ਇਹ ਵੀ ਬੰਦਾ ਦੁਬਈ ਤੋਂ ਆ, ਠੀਕ ਹੈ ਜੀ।
ਜੀ
ਤਿੰਨ ਸਾਲ ਇਹ ਬੰਦੇ ਨੂੰ ਇੱਥੋਂ ਗਏ ਨੂੰ ਹੋ ਗਏ, ਤਿੰਨ ਸਾਲ ਇਹਦਾ ਕੋਈ ਰਾਬਤਾ ਨਹੀਂ ਰਿਹਾ। ਇਹ ਬੰਦਾ ਕਿੱਥੇ ਰਿਹਾ, ਇਹਦੀ ਤਸਦੀਕ ਦੁਬਈ ਵੀ ਹੋਣੀ ਜ਼ਰੂਰੀ ਹੈ ਵੀ ਕਿੱਥੇ ਰਹਿ ਰਿਹਾ ਸੀ, ਕਿੱਥੇ ਕੰਮ ਕਰ ਰਿਹਾ ਸੀ। ਇਹਨੇ ਜਿਹੜਾ ਆਪਣੇ ਦਾੜੀ ਕੇਸ ਰੱਖੇ ਹੈ, ਉਹ ਉਹਦਾ ਵੀ ਪਤਾ ਲਾਓ ਵੀ ਉਹ ਦਾੜੀ ਕੇਸ ਰੱਖੇ ਹੈ, ਕਿਉਂ ਰਖਾਏ, ਕਿਹਨੇ ਰਖਾਏ ਹੈ, ਕਿਉਂਕਿ ਇਹ ਬੰਦੇ ਦਾ ਮੋਨਾ ਸੀ ਪਿੱਛੇ ਦਾ। ਤਿੰਨ ਸਾਲ ਕਿੱਥੇ ਰਿਹਾ?
ਜੀ
ਉਸ ਤੋਂ ਬਾਅਦ ਸ਼੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਦੇ ਨੇੜੇ ਲੈ ਕੇ ਇਹਨੇ ਕਮਰਾ ਲਿਆ, ਆਪਦੇ ਪਰਿਵਾਰ ਨੂੰ ਨਹੀਂ ਦੱਸਿਆ, ਕਿਉਂਕਿ ਹਰੇਕ ਬੰਦੇ ਦੇ ਯਾਰ ਖੂਨ ਡੋਲ ਜਾਂਦਾ, ਮੈਂ ਆਪਦੇ ਮਾਂ ਪਿਓ ਨੂੰ ਮਿਲਾਂ ਜਾਂ ਕਿਸੇ ਨੂੰ। ਉਹਦੀ ਮਾਤਾ ਕੀ ਕਹਿ ਰਹੀ ਹੈ? ਉਹ ਕਹਿ ਰਹੀ ਵੀ ਸਾਨੂੰ ਸਟੇਟਸਾਂ ਤੋਂ ਪਤਾ ਲੱਗਾ ਵੀ ਇਹ ਪੰਜਾਬ ਦੇ ਵਿੱਚ ਆ ਗਿਆ। ਸਟੇਟਸ ਕੌਣ ਲਵਾ ਰਿਹਾ ਸੀ ਉਹਦੇ?
ਜੀ
ਸਟੇਟਸ ਕੌਣ ਲਵਾ ਰਿਹਾ ਸੀ ਉਸ ਬੰਦੇ ਦੇ? ਇਸ ਕਰਕੇ ਜਿਹੜੀ ਵੀ ਉੱਥੇ ਗੱਲਬਾਤ ਸਾਰੀ ਹੋਈ ਹੈ, ਪਹਿਲਾਂ ਤਾਂ ਐਡੀ ਪੌੜੀ ਇਹ ਬੰਦਾ ਇਕੱਲਾ ਚੱਕ ਕੇ ਨਹੀਂ ਲਿਆ ਸਕਦਾ, ਫਿਰ ਹਥੌੜਾ ਕਿੱਥੋਂ ਆਇਆ?
ਹੂੰ
ਫਿਰ ਉਸ ਸਟੈਚੂ ਦੇ ਆਸੇ-ਪਾਸੇ ਇੰਨੀ ਸਫਾਈ ਹੈ, ਦਰਬਾਰ ਸਾਹਿਬ ਦੇ ਬਿਲਕੁਲ ਨੇੜੇ ਲੱਗਾ ਉਹ ਸਟੈਚੂ, ਤੇ ਉੱਥੇ ਇੰਨੀ ਸਫਾਈ ਹੈ, ਉੱਥੇ ਤਾਂ ਯਾਰ ਚਿੜੀ ਨਹੀਂ ਫੜ ਮਾਰਦੀ ਕੋਈ, ਉੱਥੇ ਗੰਦ ਪਹਿਲਾਂ ਤਾਂ ਕੀ ਪੈਣਾ। ਫਿਰ ਉੱਥੋਂ ਜਿਹੜੇ ਇਹਨੇ ਸਾੜਿਆ, ਉੱਥੇ ਜਿਹੜੀ ਅੱਗ ਮਚਾਈ, ਉਹ ਸਮਾਨ ਕਿੱਥੋਂ ਆਇਆ? ਇਹ ਬਹੁਤ ਵੱਡਾ ਜਾਂਚ ਦਾ ਵਿਸ਼ਾ ਹੈ ਤੇ ਇਹਦੀਆਂ ਤਾਰਾਂ ਹੁਣ ਵੇਖੋ ਕਿੱਥੇ ਜੁੜਦੀਆਂ। ਇੰਟਰੋਗੇਸ਼ਨ ਹੋ ਰਹੀ ਹੈ, ਤਸਦੀਕ ਹੋ ਰਹੀ ਹੈ। ਮੈਂ ਤਾਂ ਕੱਲ ਵੀ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਜੇਕਰ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਸਰੂਪ ਤੁਸੀਂ ਲਾ ਕੇ ਉਹਨਾਂ ਨੂੰ ਵਰਤ ਕੇ ਜੇਕਰ ਸਰਕਾਰ ਬਣਾ ਲਈ ਹੈ ਤੇ ਸਾਨੂੰ ਇਹਦਾ ਇਨਸਾਫ ਚਾਹੀਦਾ ਵੀ ਇਹ ਕਿਹਨੇ ਆਇਆ, ਕਿਉਂ ਕੀਤਾ ਗਿਆ, ਕੀ ਇਹਦੇ ਚ ਮਨਸ਼ਾ ਇਹਨਾਂ ਲੋਕਾਂ ਦੀ।
ਜੀ। ਭਾਈ ਸਵਾਲ ਇੱਥੇ ਮੈਂ ਇੱਕ ਇਹੀ ਸਵਾਲ ਖੜਾ ਹੁੰਦਾ ਕਿ ਕਿਉਂਕਿ ਪ੍ਰਚਾਰਿਆ ਗਿਆ ਕਿ ਸਿੱਖ ਨੇ ਕਰਤਾ, ਕੀ ਸਿੱਖਾਂ ਨੂੰ ਕਦੇ ਅੰਬੇਦਕਰ ਸਾਹਿਬ ਤੋਂ ਕੋਈ ਸਮੱਸਿਆ ਰਹੀ ਹੈ? ਕਿਉਂਕਿ ਬਾਬੇ ਨਾਨਕ ਦਾ ਫਲਸਫਾ ਵੀ ਤਾਂ ਇਹੀ ਹੈ ਬਰਾਬਰਤਾ ਦਾ। ਦਿੱਕਤ ਕਿਹਨਾਂ ਨੂੰ ਹੈ? ਜਿਨ੍ਹਾਂ ਦਾ ਫਲਸਫਾ ਨਹੀਂ ਰਲਦਾ। ਆਪਾਂ ਪਹਿਲਾਂ ਵੀ ਦੇਖਿਆ ਕਿ ਬਹੁਤ ਸਾਰੀਆਂ ਵਿਚਾਰਧਾਰਾਵਾਂ, ਕਈ ਸਿਆਸੀ ਪਾਰਟੀਆਂ ਵੀ ਅਜਿਹੀਆਂ ਨੇ ਜੋ ਕਿ ਹਿੰਦੂਤਵ ਦੀ ਗੱਲ ਕਰਦੀਆਂ ਨੇ, ਕਈ ਵਾਰ ਉਹ ਜ਼ਰੂਰ ਇਹ ਬਰਾਬਰਤਾ ਤੋਂ ਡਰਦੇ ਨੇ ਜਾਂ ਇਸ ਦੇ ਉਲਟ ਚੱਲਦੇ ਨੇ।
ਦੇਖੋ ਕਰਨ ਜੀ, ਪਿੱਛੇ ਜੇ ਤੁਹਾਨੂੰ ਪਤਾ ਹੀ ਅੰਮ੍ਰਿਤਪਾਲ ਆਇਆ ਸੀ, ਉਹਦਾ ਕੋਈ ਬਿਆਨ ਹੁਣ ਵੀ ਵੀਡੀਓ ਚੱਲੀ ਜਾਂਦੀ, ਉਹਦੀ ਮੈਂ ਇੱਕ ਵੀਡੀਓ ਸੁਣੀ ਹੈ। ਉਹ ਕਹਿੰਦਾ ਜਦੋਂ ਸੰਵਿਧਾਨ ਲਾਗੂ ਕੀਤਾ ਜਾਂ ਸੰਵਿਧਾਨ ਬਣਾਇਆ ਤੇ ਸਿੱਖਾਂ ਨੂੰ ਤਾਂ ਬੁਲਾਇਆ ਹੀ ਨਹੀਂ,
ਜੀ।
ਤੇ ਫਿਰ ਉਹਦੇ ਬਰਾਬਰ ਬਹਿਣ ਜੋਗਾ ਵੀ ਕੋਈ ਲਿਆਓ ਨਾ। ਬੱਤੀ ਡਿਗਰੀਆਂ ਦਾ, ਬੱਤੀ ਡਿਗਰੀਆਂ ਸੀ ਉਸ ਬੰਦੇ ਕੋਲੇ ਤੇ ਨੌ ਭਾਸ਼ਾਵਾਂ ਦਾ ਗਿਆਨ ਸੀ, ਨੌ ਭਾਸ਼ਾਵਾਂ ਬੋਲ ਸਕਦਾ ਸੀ ਤੇ ਉਹਨੂੰ ਸੁਣ ਸਕਦਾ ਸੀ ਤੇ ਉਹਦੀ ਅਰਥ ਦੇ ਸਕਦਾ ਸੀ।
ਹੂੰ
ਕਿੰਨੀਆਂ ਐਮਏ ਕੀਤੀਆਂ ਉਸ ਬੰਦੇ ਨੇ। ਫਿਰ ਜੇ ਤੁਸੀਂ ਕਹਿੰਦੇ ਵੀ ਸਾਨੂੰ ਤਾਂ ਉੱਥੇ ਜੀ ਸਾਡਾ ਕਿਹੜਾ ਕੋਈ ਉੱਥੇ ਸਿੱਖ ਸੀਗਾ, ਮੈਂ ਪਹਿਲਾਂ ਤਾਂ ਸਿੱਖ ਦੀ ਪਰਿਭਾਸ਼ਾ ਪੁੱਛਦਾ ਇਹਨਾਂ ਤੋਂ ਵੀ ਸਿੱਖ ਦੀ ਪਰਿਭਾਸ਼ਾ ਕੀ ਹੈ। ਗੁਰੂ ਸਾਹਿਬ ਨੇ ਤਾਂ ਬਰਾਬਰ ਕੀਤਾ ਸੀ ਨਾ ਸਾਰਾ ਕੁਝ, ਤੇ ਸੰਵਿਧਾਨ ਦੇ ਵਿੱਚ ਵੀ ਕਿਸੇ ਨੂੰ ਛੱਡਿਆ ਨਹੀਂ।
ਜੀ
ਡਾਕਟਰ ਭੀਮ ਰਾਓ Ambedkar ਸਾਹਿਬ ਨੇ ਹਰੇਕ ਨੂੰ ਬਰਾਬਰ ਦਾ ਸਥਾਨ ਦਿੱਤਾ ਹੈ। ਸਿੱਖਾਂ ਵਾਸਤੇ ਵੀ ਬਰਾਬਰ ਦਾ ਸਥਾਨ ਹੈ।
ਜੀ
ਸ੍ਰੀ ਸਾਹਿਬ ਦਾ ਵੀ ਵਿੱਚ ਜ਼ਿਕਰ ਆਉਂਦਾ ਸੰਵਿਧਾਨ ਦੇ ਵੀ ਕਿੰਨੇ ਫੁੱਟ ਦਾ ਸ੍ਰੀ ਸਾਹਿਬ ਅਸੀਂ ਪਾ ਸਕਦੇ ਹਾਂ ਸਿੱਖ। ਤੇ ਫਿਰ ਇਹ ਕਿਹੜੀ ਸੰਵਿਧਾਨ ਦੀਆਂ ਗੱਲਾਂ ਕਰਦੇ, ਅਸੀਂ ਸੰਵਿਧਾਨ ਨੂੰ ਮੰਨਦੇ ਨਹੀਂ।
ਜੀ।
ਤੁਸੀਂ ਜੇਕਰ ਨਹੀਂ ਮੰਨਦੇ ਨਾ, ਹੁਣ ਬਾਬਾ ਰਾਜਾ ਰਾਮ ਸਿੰਘ ਦਾ ਕੱਲ ਤੁਸੀਂ ਬਿਆਨ ਸੁਣਿਆ ਹੋਣਾ, ਉਹਨਾਂ ਨੇ ਕਿਹਾ ਸਿੱਖੋ ਤੁਸੀਂ ਆਪਦਾ ਬਣਾ ਲਓ, ਫਿਰ ਜਦੋਂ ਬਣਾਉਣ ਜੋਗੇ ਹੋ ਜੇ ਫਿਰ ਆਪਦਾ ਬਣਾ ਕੇ ਸੰਵਿਧਾਨ ਨੂੰ ਨਾ ਮੰਨਿਓ, ਪਰ ਜਿੰਨਾ ਚਿਰ ਤੁਸੀਂ ਆਪਦਾ ਸੰਵਿਧਾਨ ਨਹੀਂ ਨਾ ਤਿਆਰ ਕਰਦੇ ਤੇ ਹੁੰਦੇ ਨਹੀਂ ਤਿਆਰ ਕਰ ਜੋਗੇ, ਓਨਾ ਚਿਰ ਮਨਾ ਕੇ ਹਟਾਂਗੇ ਤੇ ਇਹ ਤੁਹਾਨੂੰ ਮੰਨਣਾ ਪੈਣਾ।
ਹੂੰ
ਅੰਦਰ ਜਾਓਗੇ ਫਿਰ ਵੀ ਸੰਵਿਧਾਨ ਮੁਤਾਬਕ, ਬਾਹਰ ਆਓਗੇ ਫਿਰ ਵੀ ਸੰਵਿਧਾਨ ਮੁਤਾਬਕ। ਹੁਣ ਅੰਮ੍ਰਿਤਪਾਲ ਕਿਵੇਂ ਚੀਕਾਂ ਮਾਰੀ ਜਾਂਦਾ, ਕਹਿੰਦਾ ਸੀ ਜੀ ਠੇਕਾ ਲੈ ਲਿਆ ਸੀ ਸੰਵਿਧਾਨ ਦਾ।
ਹੂੰ
ਹੁਣ ਉਸੇ ਸੰਵਿਧਾਨ ਦੇ ਕਟਹਿਰੇ ਦੇ ਵਿੱਚ, ਉਸੇ ਸੰਵਿਧਾਨ ਦੇ ਥੱਲੇ ਆ ਕੇ ਕੱਲ ਲਾਈਨਾਂ ਦੇ ਵਿੱਚ ਪੈ ਕੇ ਜੇਲ੍ਹ 'ਚ ਲੱਡੂ ਵੀ ਖਾਦੇ ਹੋਣਗੇ ਇਹਨਾਂ ਨੇ। ਤੇ ਕਿਹੜੀਆਂ ਗੱਲਾਂ ਕਰਦੇ ਯਾਰ?
ਹੂੰ ਤੁਸੀਂ ਜਿਸ ਤਰੀਕੇ ਕਿਹਾ ਕਿ ਅੰਮ੍ਰਿਤਪਾਲ ਵਰਗਿਆਂ ਨੂੰ ਵੀ ਸੰਵਿਧਾਨ ਮੰਨਣਾ ਹੀ ਪੈਣਾ, ਮਨਾ ਕੇ ਰੱਖਾਂਗੇ, ਕੀ ਤੁਹਾਨੂੰ ਲੱਗਦਾ ਹੈ ਕਿ ਦੁਬਈ ਦੀ ਜਿਹੜੇ ਕਨੈਕਸ਼ਨ ਦੀ ਗੱਲ ਹੁੰਦੀ ਹੈ ਕਿ ਅੰਮ੍ਰਿਤਪਾਲ ਤੇ ਇਹ ਸ਼ਖਸ ਜਿਸ ਨੇ ਕਰਤੂਤ ਕੀਤੀ ਹੈ, ਇਹ ਇੱਕੋ ਵਿਚਾਰਧਾਰਾਵਾਂ ਤੋਂ ਜਾਂ ਇੱਕੋ ਜਗ੍ਹਾ ਤੋਂ ਤਿਆਰ ਕੀਤੇ ਗਏ ਹੋ ਸਕਦੇ?
ਦੇਖੋ ਜੀ, ਅਜੇ ਮੈਂ ਇਹਦੇ 'ਚ ਕਲੀਅਰ ਨਹੀਂ ਕਰਦਾ, ਕਿਉਂਕਿ ਇੱਕ ਜਿਹੜਾ ਇਨਵੈਸਟੀਗੇਸ਼ਨ ਕਰ ਰਹੇ ਆ ਨਾ, ਉਹ ਬਹੁਤ ਘੈਂਟ ਅਫਸਰ ਹੈ, ਇੱਕ ਖਾਨਦਾਨੀ ਅਫਸਰ ਹੈ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ। ਉਹਨਾਂ ਦੇ ਉਹਨਾਂ ਦੇ ਜਦੋਂ ਸਾਫ਼ ਕਰਨਗੇ ਨਾ, ਉਦੋਂ ਪਹਿਲਾਂ ਆਪਾਂ ਕੁਝ ਨਹੀਂ ਕਹਿ ਸਕਦੇ।
ਜੀ
ਪਰ ਜੇ ਦੁਬਈ ਤੋਂ ਆਇਆ ਤੇ ਫਿਰ ਤਾਰਾਂ ਤੁਸੀਂ ਦੇਖ ਲਓ ਕਿੱਥੇ ਉੱਠ ਜਾਂਦੀ ਹੈ। ਜਿਹੜਾ ਬੰਦਾ ਸੰਵਿਧਾਨ ਨੂੰ ਨਹੀਂ ਮੰਨਦਾ ਉਸੇ ਦਾ ਕਾਰਨ ਹੈ, ਕਾਰਨ। ਇੱਕ ਪਾਸੇ ਤੁਸੀਂ ਲੁੱਕ ਕੇ ਸਹੁੰ ਚੱਕੀ ਜਾ ਰਹੇ ਹੋ ਯਾਰ, ਹੈ ਲੁੱਕ ਕੇ ਜਾ ਕੇ ਸਹੁੰ ਚੁੱਕੇ ਤਿਰੰਗੇ ਦੇ ਥੱਲੇ ਸੰਵਿਧਾਨ ਦੀ, ਦੂਸਰੇ ਪਾਸੇ ਕਹਿੰਦੇ ਇਸ ਸੰਵਿਧਾਨ ਨੂੰ ਮੰਨਦੇ ਨਹੀਂ।
ਹੂੰ ਜੀ
ਉਹ ਪਰਿਵਾਰ ਦਾ ਬਿਆਨ ਆਪਸ ਵਿੱਚ ਪਿਆਰ ਦਾ ਬਿਆਨ ਸਮਝ ਸਾਂਝਾ ਕਰ ਲਓ, ਤੁਹਾਡੇ ਆਪ ਦੇ ਨਹੀਂ ਪਰਿਵਾਰ ਦੇ ਬਿਆਨ ਹੀ ਨਹੀਂ ਰਲਦੇ ਯਾਰ।
ਹੂੰ
ਇਸ ਕਰਕੇ ਜਿੰਨਾ ਬੰਦਿਆਂ ਨੂੰ ਤਕਲੀਫ ਹੈ ਉਹ ਨਾ ਮੰਨਣਾ, ਮੰਨਿਆ ਜਾਣਾ, ਮਨਾ ਲੈਣਗੇ। ਇਹ ਸਰਕਾਰ ਨੇ ਮਨਾਉਣਾ, ਸੰਵਿਧਾਨ ਨੂੰ ਆਉਂਦਾ ਮਨਾਉਣਾ, ਮੰਨਿਆ ਜਾਣਾ, ਨਾ ਮੰਨੋ।
ਜੀ
ਆ ਹੁਣ ਤੁਸੀਂ ਕਹਿੰਦੇ ਵੀ ਅਸੀਂ ਨਹੀਂ ਜਾਂਦੇ ਜੇਲ੍ਹ, ਕਿਉਂ ਗਏ? ਨਾਲੇ ਜਿਹੜੇ ਤੁਸੀਂ ਹੈਲੀਕਾਪਟਰ ਤੇ ਬੈਠਣਾ ਨਹੀਂ ਸੀ ਕਦੇ, ਸੋਚਿਆ ਵੀ ਨਹੀਂ ਸੀ ਮੰਤਰੀ ਬਾਜੇਕੇ ਵਾਲੇ ਨੇ, ਉਸ ਹੈਲੀਕਾਪਟਰ ਤੇ ਗਿਆ।
ਜੀ।
ਇਹ ਸੰਵਿਧਾਨ ਦੀ ਹੈ, ਜੇ ਸੰਵਿਧਾਨ ਨਾ ਹੁੰਦਾ ਤਾਂ ਮੰਤਰੀ ਬਾਜੇਕੇ ਵਾਲਾ ਕਿਵੇਂ ਇੱਕ ਉਹ ਵਿਚਾਰਾ ਮੰਦਬੁੱਧੀ ਬੰਦਾ, ਇੱਕ ਸਧਾਰਨ ਸਿੱਖ, ਉਹ ਕਿਵੇਂ ਜਹਾਜ਼ 'ਚ ਜਾ ਵੜਦਾ? ਇਹ ਸੰਵਿਧਾਨ ਦੀ ਤਾਕਤ ਹੈ ਜਿਹੜਾ ਜਹਾਜ਼ 'ਚ ਲੈ ਕੇ ਗਏ ਉਹਨਾਂ ਨੂੰ, ਉੱਥੋਂ ਜਹਾਜ਼ 'ਤੇ ਆਏ ਹੈ, ਆਉਣਗੇ ਵੀ ਜਹਾਜ਼ 'ਚ।
ਜੀ। ਪਰ ਜਿਵੇਂ ਤੁਸੀਂ ਕਿਹਾ ਕਿ ਉਹ ਤਾਂ ਮੰਦਬੁੱਧੀ ਹੈ, ਇੱਕ ਸਧਾਰਨ ਸਿੱਖ ਹੈ, ਫਿਰ ਉਸ ਉੱਤੇ ਤਸ਼ੱਦਦ ਜ਼ਿਆਦਾ ਨਹੀਂ ਹੋ ਗਿਆ? ਜੋ ਅਪਰਾਧ ਸੀ ਉਸ ਹਿਸਾਬ ਦੇ ਨਾਲ ਪੰਜਾਬ 'ਚ ਕਿਸੇ ਜੇਲ੍ਹ 'ਚ ਰੱਖ ਕੇ ਕਾਰਵਾਈ ਹੋ ਜਾਂਦੀ।
ਜਿਹੜੀ ਮਾਘੀ ਦੀ ਕਾਨਫਰੰਸ ਹੋਈ ਹੈ ਨਾ ਕਰਨ ਜੀ, ਕਿਸੇ ਨੇ ਬੋਲਿਆ ਨਹੀਂ ਹੋਣਾ, ਮੈਂ ਕਲੀਅਰ ਕਰ ਦਿੰਦਾ। ਜਿਹੜੀ ਮਾਘੀ ਦੀ ਕਾਨਫਰੰਸ ਤੇ ਇਹਨਾਂ ਨੇ ਐਲਾਨ ਕਰਤਾ।
ਪਾਰਟੀ ਦਾ, ਪਾਰਟੀ ਬਣਾ ਲਈ ਵਾਰਸ ਪੰਜਾਬ ਦੀ, ਜਿਹੜੀ ਬਾਈ ਦੀਪ ਦੀ ਜਥੇਬੰਦੀ ਸੀ, ਉਹ ਕਹਿੰਦਾ ਮੈਂ ਪਾਰਟੀ ਤਾਂ ਬਣਾਉਣੀ ਨਹੀਂ, ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਬਣਾ ਲਈ ਇਹਨਾਂ ਨੇ। ਅੱਛਾ, ਸਾਨੂੰ ਪਤਾ ਹੈ ਕਿਉਂਕਿ ਮੰਤਰੀ ਨਾਲ ਮੇਰਾ ਪੇਚਾ ਵੀ ਪਿਆ ਸੀ, ਮੇਰੀਆਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਬੰਦਿਆਂ ਨਾਲ, ਤੁਹਾਨੂੰ ਪਤਾ ਮੰਤਰੀ ਨੇ ਮੈਨੂੰ ਵੀ ਗਾਲਾਂ ਕੱਢੀਆਂ ਸੀ, ਇੱਕ ਹੋਰ ਸੀਗਾ ਨਿਹੰਗ ਸੀ। ਤੇ ਉਹ ਮੈਂ ਇਹ ਗੱਲ ਕਹਿੰਦਾ ਵੀ ਜਿਹੜਾ ਮੰਤਰੀ ਤਾਂ ਉਹ ਤਾਂ ਭੇਟ ਚੜ ਗਿਆ, ਠੀਕ ਹੈ ਨਾ, ਜਿਹੜੀ ਮੰਤਰੀ ਦੀ ਮੰਦਬੁੱਧੀ ਸੀ ਉਹ ਤੇ ਮੰਦਬੁੱਧੀ 'ਚ ਹੀ ਰਹਿ ਗਿਆ। ਉਹਦੇ ਯੂਟਿਊਬਰ ਸੀਗਾ ਵਧੀਆ, ਆਪਦਾ ਕੰਮ ਚੱਲੀ ਜਾਂਦਾ ਸੀ, ਪਰ ਇਹਨਾਂ ਲੋਕਾਂ ਦੇ ਮਗਰ ਲੱਗ ਕੇ ਉਹਨੇ ਇਹ ਸਿਸਟਮ ਕਰ ਲਿਆ ਤੇ ਮੰਤਰੀ ਦੀ ਰਿਹਾਈ ਹੋਣੀ ਸੀ। ਲਓ ਹੁਣ ਮੈਂ ਕਲੀਅਰ ਕਰ ਦਿੰਦਾ, ਜੇਕਰ ਇਹ ਪਾਰਟੀ ਦਾ ਮਾਘੀ ਤੇ ਨਾ ਐਲਾਨ ਹੁੰਦਾ ਤੇ ਪਿੰਡਾਂ ਦੀਆਂ ਪੰਚਾਇਤਾਂ ਦੇ ਵਿੱਚੋਂ ਸਰਕਾਰ ਨੇ ਮਤੇ ਪਾਉਣੇ ਸ਼ੁਰੂ ਕਰਤੇ ਸੀ, ਕਿਉਂਕਿ ਉਹਦੀ ਤਸਦੀਕ ਕਰਾ ਲਈ ਸੀ ਵੀ ਮੰਦਬੁੱਧੀ ਬੰਦਾ ਯਾਰ, ਉਹ ਯੂਟਿਊਬਰ ਸੀ, ਐਵੇਂ ਇਹਨਾਂ ਦੇ ਮਗਰ ਲੱਗ ਕੇ ਉਹ ਆਪਦੀ ਜ਼ਿੰਦਗੀ ਖਰਾਬ ਕਰ ਗਿਆ, ਉਹਦਾ ਪਰਿਵਾਰ ਰੁਲ ਰਿਹਾ, ਉਹਨੂੰ ਛੱਡ ਦੇਣਾ ਸੀ, ਛੱਬੀ ਜਨਵਰੀ ਤੇ ਛੱਡਿਆ ਜਾਣਾ ਸੀ, ਕਿਉਂਕਿ ਤਰਸ ਦੇ ਆਧਾਰ ਦੇ ਉੱਤੇ ਜਿਹੜਾ ਇਹਨਾਂ ਨੇ ਹੁਣ ਪਟੀਸ਼ਨ ਦਾ ਜਵਾਬ ਦਿੱਤਾ ਨਾ, ਯੂਪੀਏ ਯੂਏਪੀਏ ਲਾਇਆ, ਉਹਦੀ ਪਟੀਸ਼ਨ ਦੇ ਆਧਾਰ ਦੇ ਉੱਤੇ ਜਿਹੜਾ ਤਰਸ ਦੇ ਆਧਾਰ ਤੇ ਉਹਨੂੰ ਤੋੜ ਦੇਣੀ ਸੀ ਐਨਐਸਏ, ਪਰ ਇਹਨਾਂ ਲੋਕਾਂ ਨੇ ਨਹੀਂ ਟੁੱਟਣ ਦਿੱਤੀ ਜਿਨ੍ਹਾਂ ਨੇ ਪਾਰਟੀ ਬਣਾਈ ਹੈ।
ਜੀ
ਤੇ ਉੱਥੇ ਵੇਖ ਲਿਆ ਪਾਰਟੀ ਦਾ ਹਿਸਾਬ ਕਿਤਾਬ ਕੀ ਚੱਲੋਗੇ। ਮੈਂ ਕਹਿੰਦਾ ਵੀ ਸ਼੍ਰੋਮਣੀ ਅਕਾਲੀ ਦਲ, ਤੁਸੀਂ ਹੁਣ ਕਹੋਗੇ ਵੀ ਸ਼ਾਇਦ ਬਾਦਲ ਸਾਹਿਬ ਦੀ ਇਹ ਸਿਫਤ ਕਰੀ ਜਾਂਦਾ, ਮੈਂ ਕਹਿੰਦਾ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ ਨਾ ਜਾਂ ਕਾਂਗਰਸ ਹੈ, ਉਹੀ ਪੰਜਾਬ ਦੇ ਵਿੱਚ ਉਹਨਾਂ ਨੂੰ ਰਾਜ ਕਰਨਾ ਆਉਂਦਾ, ਉਹੀ ਕਰਨਗੇ। ਤੁਸੀਂ ਤਾਂ ਜੇ ਆ ਗਏ ਤਾਂ ਜੁੰਡੋ ਜੁੰਡੀ ਹੋ ਜਾਣਾ।
ਹੂੰ
ਅਕਾਲੀ ਦਲ ਬਾਦਲ ਦੀਆਂ ਗੱਡੀਆਂ ਸਰਵਿਸ ਦੇ ਲੱਗ ਗਈਆਂ, ਫੁੱਲ ਤੇਲ ਆ ਉਹਨਾਂ ਦੇ ਵਿੱਚ, ਤੁਸੀਂ ਹੁਣ ਦੇਖ ਹੀ ਲਿਆ ਕਾਨਫਰੰਸ ਦੇ ਇਹਨਾਂ ਦੇ ਕੰਨ ਖੋਲਤੇ।
ਜੀ।
ਇਸ ਕਰਕੇ ਇਹ ਜਿਹੜਾ ਨਵਾਂ ਅਕਾਲੀ ਦਲ ਖੜਾ ਕੀਤਾ ਨਾ, ਇਹ ਮੰਤਰੀ ਦੇ ਜੋੜਾਂ 'ਚ ਬਹਿ ਗਿਆ ਅਕਾਲੀ ਦਲ। ਹੁਣ ਛੱਡਣ ਲੱਗੇ ਸੀ, ਹੁਣ ਛੱਡ ਦੇਣਾ ਸੀ।
ਜੀ ਜੀ ਤਾਂ ਬਾਈ ਤੁਸੀਂ ਕਹਿ ਰਹੇ ਹੋ ਕਿ ਤਾਂ ਨਹੀਂ ਬਾਹਰ ਆ ਪਾਇਆ ਕਿਉਂਕਿ ਪਾਰਟੀ ਅਨਾਉਂਸ ਹੋ ਗਈ। ਦੂਜੇ ਪਾਸੇ ਅਕਾਲੀ ਦਲ ਬਾਦਲ ਦੀ ਜੇਕਰ ਗੱਲ ਹੋਈ ਹੈ ਤਾਂ ਜੋ ਫਿਰ ਚੌੜਾ ਵਾਲਾ ਕਿੱਸਾ ਹੋਇਆ ਸਾਰਾ, ਉਸ ਨੂੰ ਲੈ ਕੇ ਵੀ ਤਾਂ ਲੋਕਾਂ ਨੇ ਕਿਹਾ ਕਿ ਦੇਖੋ ਅਸਲ ਸਜ਼ਾ ਤਾਂ ਉਹ ਬਣਦੀ ਸੀ ਇਹਨਾਂ ਦੀ, ਏਦਾਂ ਮੁਆਫੀਆਂ ਦੇ ਕੇ ਤਾਂ ਇਹਨਾਂ ਦੇ ਪਾਪ ਨਹੀਂ ਧੁਲਨੇ।
ਦੇਖੋ ਸੁਖਬੀਰ ਨੇ ਤਾਂ ਬਿਆਨ ਹੀ ਦਿੱਤਾ, ਉਹ ਕਹਿੰਦਾ ਵੀ ਮੈਂ ਜੇ ਅਸੀਂ ਕੀਤਾ ਨਹੀਂ ਫੇਰ ਵੀ ਮੈਂ ਝੋਲੀ 'ਚ ਪਾ ਲਿਆ ਯਾਰ, ਅਸੀਂ ਆਪਦੇ ਪੁਸ਼ਤਾਂ ਦੀ ਜਿਹੜੀ ਆਹ ਬਚਾਉਣ ਵਾਸਤੇ ਅਕਾਲੀ ਦਲ ਨੂੰ ਸਾਡੇ ਪਿਓ ਨੇ ਅਕਾਲੀ ਦਲ ਖੜਾ ਕੀਤਾ ਸੀ ਤੇ ਪੰਜ ਸਾਲ ਸੀਐਮ ਪੰਜ ਵਾਰੀ ਸੀਐਮ ਰਹਿ ਗਿਆ, ਮੈਂ ਉਹਨੂੰ ਬਚਾਉਣਾ ਹੈ, ਪਰ ਮੈਂ ਆਪਦੀ ਝੋਲੀ 'ਚ ਪਾ ਲਿਆ ਸਾਰਾ। ਮੈਂ ਮਾਫੀ ਮੰਗਦਾ ਸਟੇਜ ਦੇ ਉੱਤੇ ਉਹਨੇ ਝੋਲੀ ਅੜਦੀ ਯਾਰ।
ਜੀ
ਇਸ ਕਰਕੇ ਤੁਸੀਂ ਇਹ ਨਾ ਕਹੋ ਵੀ ਹੁਣ ਅਕਾਲੀ ਦਲ ਦੀ ਕਰ ਰਿਹਾ, ਮੈਨੂੰ ਕੋਈ ਪਾਰਟੀ ਨਾਲ ਮਤਲਬ ਨਹੀਂ, ਨਾ ਹੀ ਮੈਨੂੰ ਕੋਈ ਪਾਰਟੀ ਝੱਲੇ, ਨਾ ਹੀ ਮੈਂ ਜਾਣਾ ਕਿਸੇ 'ਚ।
ਜੇਕਰ ਮੈਂ ਪਾਰਟੀ 'ਚ ਜਾਊਂਗਾ, ਮੈਂ ਐ ਨਹੀਂ ਬੋਲ।
ਇੱਥੇ ਮੈਂ ਨਾ ਪਾਰਟੀ ਨੂੰ ਛੱਡ ਕੇ ਕਿ ਤੁਸੀਂ ਤਾਂ ਪੁਲਿਸ 'ਚ ਵੀ ਰਹੇ ਹੋ, ਉਹ ਟਾਈਮਾਂ ਦੇ ਹਾਲਾਤ ਵੀ ਦੇਖੇ ਨੇ ਜਦੋਂ ਦੌਰ ਸੀ ਪੰਜਾਬ ਦੇ ਉੱਤੇ, ਤਾਂ ਚੌੜਾ ਦੀ ਸ਼ਖਸੀਅਤ ਨੂੰ ਕਿਵੇਂ ਦੇਖਦੇ ਹੋ? ਉਹਨਾਂ ਦੇ ਪੁੱਤਰ ਦਾ ਅਸੀਂ Interview ਕੀਤਾ, ਉਹਨਾਂ ਨੇ ਕਿਹਾ ਕਿ ਉਹ ਤਾਂ ਮੇਰੇ ਮੇਰੇ ਪਿਤਾ ਤਾਂ ਇੱਕ ਯੋਧਾ ਨੇ, ਅਸਲ ਕੰਮ ਤਾਂ ਕੌਮ ਦਾ ਉਹ ਕਰਨ ਆਏ ਸੀ, ਜੇ ਬੇਅਦਬੀਆਂ ਵਾਲਿਆਂ ਨੂੰ ਸਜ਼ਾ ਸੋਧਾ ਹੁੰਦੀ ਹੈ ਤਾਂ ਫਿਰ ਇਹਨਾਂ ਦਾ ਵੀ ਉਹੀ ਹੋਣਾ ਸੀ।
ਦੇਖੋ ਜੀ, ਮੈਂ ਉਹਦੇ ਬਾਰੇ ਯਾਰ ਗੱਲ ਨਹੀਂ ਕਰਨਾ ਚਾਹੁੰਦਾ। ਕਰਨ ਮੈਥੋਂ ਉਸ ਬਾਰੇ ਗੱਲ ਨਾ ਕਰਾਓ ਚੌੜੇ ਬਾਰੇ। ਉਹਨੇ ਜੋ ਕੀਤਾ ਉਹ ਪਤਾ ਹੀ ਹੈ, ਹਰਿਮੰਦਰ ਸਾਹਿਬ ਦੇ ਵਿੱਚ ਜਾ ਕੇ ਉਹਨੇ ਗੋਲੀ ਚਲਾਈ ਹੈ, ਉਹ ਬੇਅਦਬੀ ਨਹੀਂ ਹੋਈ? ਉਹ ਅਕਾਲ ਤਖਤ ਸਾਹਿਬ ਦੀ ਬੇਅਦਬੀ ਨਹੀਂ ਜਿੱਥੇ ਉਹਨੇ ਗੋਲੀ ਚਲਾਈ ਹੈ?
ਜੀ
ਉਹ ਵੀ ਬੇਅਦਬੀ ਹੈ। ਉਹਦਾ ਹਿਸਾਬ ਕਿੱਥੇ ਦਿਓਗੇ?
ਹੂੰ
ਇਹਨਾਂ ਦੇ ਤਾਂ ਕੋਈ ਚਲੋ ਇਲਜ਼ਾਮ ਹੀ ਹੈ, ਤੁਸੀਂ ਤਾਂ ਸ਼ਰੇਆਮ ਹੀ ਕਰਤਾ ਉੱਥੇ ਜਾ ਕੇ।
ਜੀ ਨਹੀਂ, ਮੈਂ ਸਵਾਲ ਤਾਂ ਕੀਤਾ ਕਿ ਜੇ ਕੌਮ ਦੇਖ ਰਹੀ ਹੈ, ਕਿਉਂਕਿ ਪ੍ਰਚਾਰਿਆ ਇਸ ਤਰੀਕੇ ਗਿਆ ਨਾ ਕਿ ਅਸਲ ਯੋਧਾ ਚੌੜਾ, ਕਿਉਂਕਿ ਸਾਰੀ ਉਮਰ ਹੀ ਲਾਤੀ, ਦੇਖੋ ਕੇਸ ਉਮਰੇ ਫਿਰ ਕੌਮ ਦੇ ਲਈ ਕਾਰਾ ਕਰਨ ਆਇਆ, ਅਜਿਹਾ ਪ੍ਰਚਾਰਿਆ ਗਿਆ ਉਹਨਾਂ ਦੇ ਪਰਿਵਾਰ ਵੱਲੋਂ।
ਇਹ ਵੀ ਦੇਖੋ ਜੀ, ਆਪਾਂ ਮੈਂ ਫੇਰ ਕਰਨ ਕਹਿੰਦਾ ਵੀ ਮੈਂ ਇਹਨਾਂ ਬੰਦਿਆਂ ਤੇ ਗੱਲ ਨਹੀਂ ਕਰਨਾ ਚਾਹੁੰਦਾ। ਜਿਹੜੇ ਦੇਸ਼ ਨੂੰ ਤੋੜਨ ਦੀ ਗੱਲ ਕਰਨਗੇ, ਅਸੀਂ ਬਿਲਕੁਲ ਗੱਲ ਨਹੀਂ ਕਰਦੇ ਉਹਨਾਂ ਨਾਲ।
ਜੀ।
ਤਾਂ ਅਸੀਂ ਉਹਨਾਂ ਦੇ ਬਾਰੇ ਤਾਂ ਅਸੀਂ ਗੱਲ ਕਰਨੀ ਨਹੀਂ। ਹੋਰ ਬਹੁਤ ਮੁੱਦੇ ਹੈਗੇ ਸਾਡੇ ਕੋਲੇ, ਅਸੀਂ ਆਪਦੇ ਸਮਾਜ ਨੂੰ ਸੰਭਾਲ ਲਈਏ ਬਹੁਤ ਹੈ, ਅਸੀਂ ਇਹਨਾਂ ਤੋਂ ਕੀ ਲੈਣਾ ਯਾਰ।
ਹੂੰ ਪਰ ਸਿਰਫ ਇੱਕ ਸਵਾਲ ਦਾ ਜਵਾਬ ਦੇ ਦਿਓ ਕਿ ਜਦੋਂ ਅੱਸੀਆਂ ਨੱਬਿਆਂ ਦਾ ਦੌਰ ਸੀ, ਜਦੋਂ ਖੜਕੂਵਾਦ ਚੱਲ ਰਿਹਾ ਸੀ, ਕਿ ਉਦੋਂ ਇਹਨਾਂ ਨੇ ਸਿੱਖ ਕੌਮ ਪ੍ਰਤੀ ਵਫਾਦਾਰੀ ਦਿਖਾਈ ਜਾਂ ਉਦੋਂ ਵੀ ਕੋਈ ਆਪਣੀਆਂ ਚਾਲਬਾਜ਼ੀਆਂ ਚੱਲਦੀਆਂ ਸੀ?
ਕਿੰਨਾਂ ਬਾਰੇ ਗੱਲ ਕਰ ਰਹੇ ਹੋ ਕਰਨ ਜੀ?
ਚੌੜਾ ਜੀ ਬਾਰੇ।
ਚੌੜਾ ਜੀ ਬਾਰੇ ਮੈਂ ਤਾਂ ਜਾਣਦਾ ਨਹੀਂ ਚੌੜੇ ਨੂੰ, ਕੌਣ ਸੀ ਚੌੜਾ। ਨਾਲੇ ਮੈਂ ਸਰਵਿਸ ਕੀਤੀ ਹੈ, ਮੈਂ ਤਾਂ ਨਾਂ ਹੀ ਨਹੀਂ ਸੁਣਿਆ ਸੀ ਇਹਦਾ ਕਿਤੇ। ਕੌਣ ਚੌੜਾ ਯਾਰ?
ਜੀ ਹੂੰ
ਬੱਟ ਚੌੜਾ ਮੈਂ ਤਾਂ ਜਾਣਦਾ ਨਹੀਂ ਸੀ ਇਹਨੂੰ ਕੌਣ, ਨਾਲੇ ਮੈਂ ਸਰਵਿਸ ਕੀਤੀ ਹੈ, ਮਹਿਕਮੇ 'ਚ ਸਰਵਿਸ ਕੀਤੀ ਹੈ, ਮੈਂ ਤਾਂ ਇਹਨੂੰ ਜਾਣਦਾ ਨਹੀਂ ਸੀ ਕੌਣ ਹੈ।
ਜੀ।
ਤਾਂ ਹੁਣ ਪਤਾ ਲੱਗਾ ਚੌੜਾ ਚੌੜਾ ਚੌੜਾ। ਸਾਡਾ ਇਹਦੇ 'ਚ ਕੋਈ ਉਹ ਗੱਲ ਹੀ ਨਹੀਂ ਸਾਡੀ, ਨਾ ਅਸੀਂ ਉਹਦੇ 'ਚ ਕੋਈ ਕੋਈ ਹਿੱਸਾ ਲੈਣਾ, ਨਾ ਅਸੀਂ ਇਹਨਾਂ 'ਚ ਕੋਈ ਕੱਢਣਾ ਨਾ ਪਾਉਣਾ, ਸਾਡਾ ਕੋਈ ਮਤਲਬ ਨਹੀਂ ਇਹਨਾਂ ਚੀਜ਼ਾਂ ਦਾ।
ਨਹੀਂ, ਉਦੋਂ ਯਾਨੀ ਕਿ ਇੰਨੇ ਸਰਗਰਮ ਨਹੀਂ ਹੋਣ, ਤੁਹਾਡੇ ਤਾਈਂ ਕਦੀ ਨਾ ਹੀ ਨਹੀਂ ਪਹੁੰਚਿਆ, ਤਾਂ ਸਰਗਰਮੀਆਂ ਨਹੀਂ ਰਹੀਆਂ ਹੋਣਗੀਆਂ ਉਹਨਾਂ ਦੌਰ 'ਚ।
ਅੱਜ ਨਾ ਨਹੀਂ ਕਦੇ ਵੀ। ਮੈਂ ਇੱਕ ਬੇਨਤੀ ਕਰੂੰਗਾ ਸਾਡੀ ਨੌਜਵਾਨੀ ਨੂੰ, ਮਾਝੇ ਦੀ ਨੌਜਵਾਨੀ, ਜਦੋਂ ਪਹਿਲਾਂ ਕਾਲੀਆਂ ਦਿਨ ਵੇਖੇ ਆ ਨਾ ਆਪਾਂ, ਜਦੋਂ ਪਹਿਲਾਂ ਪੰਜਾਬ ਦੇ ਵਿੱਚ ਕਾਲੇ ਦਿਨ ਵੇਖ ਚੁੱਕੇ ਆ, ਨੱਬੇ ਦਾ ਦਹਾਕਾ, ਚੁਰਾਸੀ ਵਾਲਾ, ਪਿਛਲਾ ਪਚਾਨਵੇਂ ਛਿਆਨਵੇਂ ਤੋਂ ਸ਼ੁਰੂ ਹੋ ਗਿਆ ਸੀ। ਤੇ ਮੇਰੀ ਹੱਥ ਜੋੜ ਕੇ ਬੇਨਤੀ ਵੀ ਹੁਣ ਤੁਸੀਂ ਅਨਪੜ੍ਹ ਤਾਂ ਹੈ ਨਹੀਂ ਯਾਰ ਮਾਝੇ ਦੇ ਵਿੱਚ, ਹੁਣ ਤਾਂ ਪੜ੍ਹੇ ਲਿਖੇ ਹੋ ਨਾ ਯਾਰ, ਆਹ ਕੰਮ ਨਾ ਕਰਿਓ। ਜਿਵੇਂ ਆਹ ਅੰਮ੍ਰਿਤਪਾਲ ਦੇ ਪਿੱਛੇ ਲੱਗ ਕੇ ਜੋੜਾ ਕੁਛ ਜੋ ਹੋਇਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉੱਥੇ ਪਾਲਕੀ ਸਾਹਿਬ ਨੂੰ ਲੈ ਕੇ ਗਏ, ਆਹ ਕੰਮ ਨਾ ਕਰੋ ਯਾਰ। ਹੁਣ ਬਹੁਤ ਪੜ੍ਹੀ ਲਿਖੀ ਜਨਤਾ ਬਣ ਗਈ। ਜੇਕਰ ਇਹ ਫੇਰ ਉੱਥੇ ਹੁੰਦੇ ਨਾ ਇਹ ਮਾਝੇ ਵਾਲੇ, ਅਨਪੜ੍ਹਤਾ ਦਾ ਫਾਇਦਾ ਉਠਾਇਆ ਸੀ ਉਦੋਂ ਵੀ ਇਹਨਾਂ ਲੋਕਾਂ ਨੇ।
ਜੀ।
ਤੇ ਜੇ ਅਨਪੜ੍ਹਤਾ ਦਾ ਫਾਇਦਾ ਉਠਾਉਂਦੇ ਤਾਂ ਪੰਜਾਬ ਦੇ ਵਿੱਚ ਹਾਲਾਤ ਉਹ ਖਰਾਬ ਨਹੀਂ ਹੋਣੇ ਸੀ। ਹੁਣ ਵੀ ਇਹ ਜਿਹੜੇ ਖਿਲਾਫ ਹਾਲਾਤ ਖਰਾਬ ਕਰਨ ਲਈ ਆਏ ਸੀ ਇਹ ਲੋਕ, ਪਰ ਨਹੀਂ, ਅਸੀਂ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਬੰਦੇ ਜਿਹੜੇ ਪਾੜਨ ਦੀ ਗੱਲ ਕਰਦੇ ਆ, ਜਿਹੜੇ ਕੋਈ ਕਹਿੰਦਾ ਮੈਂ ਸੰਵਿਧਾਨ ਨੂੰ ਮੰਨਦਾ ਨਹੀਂ, ਠੀਕ ਹੈ ਜੀ, ਨਾਲੇ ਸਹੁੰ ਚੱਕ ਜਾਂਦੇ ਅੰਦਰ ਖਾਤਰ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ, ਇਹਨਾਂ ਨੂੰ ਬਖਸ਼ੋ ਨਾ।
ਭਾਈ ਇੱਕ ਆਖਰੀ ਸਵਾਲ ਮੈਂ ਲਊਂਗਾ ਭਾਜਪਾ ਉੱਤੇ। ਭਾਜਪਾ ਦੇ ਵਿਜੇ ਸਾਂਪਲਾ ਬੋਲੇ, ਕਹਿੰਦੇ ਦਰਬਾਰ ਸਾਹਿਬ ਦੀ ਹਦੂਦ ਦੇ ਵਿੱਚ ਸੀ ਇਹ ਸਟੈਚੂ ਜਿੱਥੇ ਬੇਅਦਬੀ ਹੋ ਗਈ ਤੇ ਐਸਜੀਪੀਸੀ ਤੇ ਅਕਾਲ ਤਖਤ ਕਾਰਵਾਈਆਂ ਕਰੇ। ਕੀ ਵਿਜੇ ਸਾਂਪਲਾ ਦਾ ਇਹ ਬਿਆਨ ਵੀ ਉਹੀ ਐਂਗਲ ਨੂੰ ਮੂਹਰੇ ਕਰਦਾ ਹੈ ਕਿ ਸਿੱਖ ਵਰਸਸ ਕਰ ਦਿਓ ਐਸਸੀ ਭਾਈਚਾਰਾ ਜਾਂ ਸਿੱਖ ਵਰਸਸ ਅੰਬੇਦਕਰ ਦੇ ਸਮਰਥਕ ਕਰ ਦਿਓ, ਇਸੇ ਲਈ ਇਹ ਪ੍ਰੋਪੇਗੇਟ ਕੀਤਾ ਗਿਆ ਕਿਉਂਕਿ ਐਮਸੀ ਅੰਡਰ ਆਉਂਦਾ ਉਹ ਬੁੱਤ ਤਾਂ ਉਹ ਦਰਬਾਰ ਸਾਹਿਬ ਦੀ ਹਦੂਦ ਅੰਦਰ ਤਾਂ ਨਹੀਂ।
ਬਿਲਕੁਲ ਬਿਲਕੁਲ ਕਰਨ ਜੀ, ਦੇਖੋ ਟਾਸਕ ਫੋਰਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਟਾਸਕ ਫੋਰਸ ਆਪਦੀ ਵਿੱਚ ਸਿਵਲ ਦੀ ਫੋਰਸ ਲੱਗੀ ਵੀ ਹੈ, ਪੁਲਿਸ ਸਿਵਲ ਦੀ ਲੱਗੀ ਵੀ ਹੈ ਗੇਟਾਂ ਦੇ ਉੱਤੇ।
ਜੀ
ਤੁਸੀਂ ਕਿਤੇ ਜਾਓਗੇ ਨਾ, ਉਹਨਾਂ ਦੇ ਉੱਤੇ ਬੈਲਟ ਵਾਲੀ ਦੂਸਰੀ ਦੂਸਰੀ ਬੈਲਟ ਲੱਗੀ ਵੀ, ਸਿਵਲ ਪੁਲਿਸ ਲਾਈ ਵੀ ਹੈ।
ਜੀ
ਤੇ ਮੇਨ ਜਗ੍ਹਾ ਹੋਵੇ ਯਾਰ, ਉੱਥੇ ਆਹ ਚੀਜ਼ ਹੋ ਜੇ ਤਾਂ ਫਿਰ ਲੱਗਦਾ ਹੈ ਵੀ ਜਾਂਦਾ ਉਧਰਲੇ ਪਾਸੇ ਵੀ ਸਿੱਖ ਵਰਸਸ ਐਸਸੀ ਸਮਾਜ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ
ਇਹ ਹੁਣ ਆਪਾਂ ਸਮਝਣਾ, ਸਾਡੀ ਨੌਜਵਾਨੀ ਨੇ ਜਿਹੜਾ ਹੁਣ ਪੰਜਾਬ ਬੰਦ ਹੈ, ਪੰਜਾਬ ਬੰਦ ਹੈ ਨਾ,
ਹੂੰ ਜੀ,
ਇਸ ਕਰਕੇ ਪੰਜਾਬ ਦਾ ਵੀ ਨੁਕਸਾਨ ਨਾ ਕਰੋ ਤੇ ਨਾ ਜਥੇਬੰਦੀਆਂ ਦਾ ਨੁਕਸਾਨ ਕਰੋ, ਨਾ ਕਿਸੇ ਸਟੈਚੂ ਦਾ ਨੁਕਸਾਨ ਹੋਵੇ, ਨਾ ਸੰਵਿਧਾਨ ਦਾ ਨੁਕਸਾਨ ਹੋਵੇ, ਨਾ ਕਿਸੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਵੇ, ਕਿਉਂਕਿ ਅਸੀਂ ਸੰਵਿਧਾਨ ਨੂੰ ਇੱਕ ਪਵਿੱਤਰ ਗ੍ਰੰਥ ਮੰਨਦੇ ਹਾਂ।
ਜੀ
ਗਲਤ ਪਰਚਾ ਪਵਿੱਤਰ ਗ੍ਰੰਥ ਆ ਸਾਡੇ ਲਈ, ਤੇ ਸਾਡੇ ਲਈ ਰਹਿਬਰ ਹੈ ਆਪਣੇ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ, ਭਾਰਤ ਰਤਨ।
ਜੀ ਬਿਲਕੁਲ ਬਾਈ। ਤਾਂ ਜਿਹੜੇ ਦਰਸ਼ਕ ਦੇਖ ਰਹੇ ਨੇ ਇਸ ਵਿਚਾਰ ਚਰਚਾ ਬਾਬਤ, ਉਹ ਵੀ ਕਮੈਂਟ ਸੈਕਸ਼ਨ 'ਚ ਆਪਣੇ ਰਾਏ ਰੱਖ ਸਕਦੇ ਹੋ ਤੁਸੀਂ ਵੀ। ਤੇ ਇੱਕ ਵਾਰ ਜ਼ਰੂਰ ਬੇਨਤੀ ਕਰਾਂਗੇ ਕਿ ਜੋ ਵੀ ਮਸਲਾ ਹੋਇਆ ਉਸ ਨੂੰ ਪ੍ਰਚਾਰਿਆ ਕਿਸ ਐਂਗਲ ਤੋਂ ਜਾ ਰਿਹਾ, ਕੌਣ ਪ੍ਰਚਾਰ ਰਿਹਾ, ਨੈਸ਼ਨਲ ਮੀਡੀਆ ਕੀ ਕਹਿ ਰਿਹਾ, ਭਾਜਪਾ ਦੇ ਬੁਲਾਰੇ ਕੀ ਕਹਿ ਰਹੇ ਨੇ, ਉਸ ਨੂੰ ਸੋਚ ਸਮਝ ਕੇ ਤੇ ਫਿਰ ਹੀ ਕੋਈ ਰਿਐਕਸ਼ਨ ਦਿੱਤਾ ਜਾਵੇ ਤੇ ਪੰਜਾਬ ਨੂੰ ਸੁਖੀ ਰੱਖਣ ਦੇ ਵਿੱਚ ਤੁਸੀਂ ਆਪਣਾ ਯੋਗਦਾਨ ਜ਼ਰੂਰ ਪਾਓ।
ਮੈਂ ਮੈਂ ਦੇ ਉੱਤੇ ਲਾਸਟ ਦੇ ਉੱਤੇ ਮੈਂ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਇੱਕ ਬਹੁਤ ਵਧੀਆ ਅਫਸਰ, ਬਹੁਤ ਵਧੀਆ ਘੈਂਟ ਅਫਸਰ ਮੰਨੇ ਗਏ, ਇਹਨਾਂ ਦੇ ਡੈਡੀ ਵੀ ਬਹੁਤ ਤਕੜੇ ਘੈਂਟ ਅਫਸਰ ਰਹੇ ਆ।
ਬਾਈ
ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਹੁਣ ਕਿਸੇ ਸਰਕਾਰ ਦੇ ਦਬਾਅ ਥੱਲੇ ਜਾਂ ਕਿਸੇ ਉਹਨਾਂ ਚੀਜ਼ਾਂ ਦੇ ਦਬਾਅ ਥੱਲੇ ਤੁਸੀਂ ਇਹੋ ਜਿਹੀਆਂ ਇਹ ਨਾ ਕੰਮ ਕਰ ਦਿਓ ਵੀ ਜਿਹੜਾ ਜਿਹਦੇ ਪਿੱਛੇ ਸਾਜ਼ਿਸ਼ ਹੈ ਕਰ ਰਿਹਾ ਉਹ ਬੰਦਾ ਨਾ ਬਾਹਰ ਨਿਕਲ ਜੇ, ਕਿਉਂਕਿ ਸਾਜ਼ਿਸ਼ ਹੈਗੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ।
ਜੀ।
ਇਹ ਕੰਮ ਕਰਦਾ ਬੱਚਾ ਉਹ
ਹੂੰ
ਆਮ ਮੈਂਟਲੀ ਅਪਸੈਟ ਦਾ ਇਹ ਨਾ ਹੋਵੇ ਅੱਗੇ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਕਹਿੰਦੇ ਮੈਂਟਲੀ ਮੈਂਟਲੀ ਸੀਗਾ ਬੰਦਾ ਇਹ, ਇਹ ਹੁਣ ਮੈਂਟਲੀ ਨਹੀਂ ਹੋ ਸਕਦਾ ਜਿਹੜਾ ਹਥੌੜਾ ਲੈ ਕੇ ਉੱਤੇ ਚੜ ਗਿਆ,
ਜੀ ਜੀ। ਯਾਨੀ ਕਿ ਸਾਫ਼ ਤੌਰ ਤੇ ਇੰਨਾ ਤਾਂ ਤੁਸੀਂ ਵੀ ਸਮਝ ਰਹੇ ਹੋ ਕਿ ਉਹਨੇ ਆਪ ਮੁਹਾਰੇ ਤਾਂ ਕੀਤਾ ਨਹੀਂ, ਕਰਵਾਇਆ ਤਾਂ ਗਿਆ ਹੀ ਹੈ,
ਕਰਵਾਇਆ ਗਿਆ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਨੌਜਵਾਨੀ ਨੂੰ, ਸਿੱਖ ਨੌਜਵਾਨੀ ਤੇ ਸਾਡੀ ਦਲਿਤ ਨੌਜਵਾਨੀ ਜਿਹੜੀ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਅਪੀਲ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਹੋਣ ਤੋਂ ਬਚਾਓ, ਕਿਉਂਕਿ ਇਹ ਜਿਹੜੀਆਂ ਏਜੰਸੀਆਂ ਜਾਂ ਕੋਈ ਵੀ ਲਾ ਲਓ, ਇਹ ਜਿਹੜੇ ਪੰਜਾਬ ਨੂੰ ਤਬਾਹ ਕਰਨ ਤੇ ਤੁਲੀਆਂ ਹੋਈਆਂ, ਕਿਉਂਕਿ ਪੰਜਾਬ ਹੀ ਇੱਕ ਸੂਰਬੀਰ ਸਟੇਟ ਹੈ, ਵੀ ਇਹ ਗਏ ਤਾਂ ਫਿਰ ਸਾਰਾ ਕੁਝ ਗਿਆ। ਇਸ ਕਰਕੇ ਆਪਦਾ ਉਹ ਬਣਾ ਕੇ ਰੱਖੋ, ਭਾਈਚਾਰਾ ਬਣਾ ਕੇ ਰੱਖੋ। ਮੇਰੀ ਅਪੀਲ ਹੈ ਨਿਊਜ਼ੀਲੈਂਡ ਤੋਂ, ਮੈਂ ਬਾਹਰ ਆਇਆ ਹੋਇਆ, ਇੱਥੋਂ ਮੇਰੀ ਅਪੀਲ ਹੈ ਵੀ ਭਾਈਚਾਰਾ ਬਣਾ ਕੇ ਰੱਖੋ ਪੰਜਾਬ ਦੇ ਵਿੱਚ।
ਜੀ ਜੀ ਧੰਨਵਾਦ ਬਾਈ ਜੀ, ਬਹੁਤ ਸ਼ੁਕਰੀਆ ਜੁੜਨ ਵਾਸਤੇ, ਸਮਾਂ ਦਿੱਤਾ ਤੁਸੀਂ, ਧੰਨਵਾਦ।